ਸਤਿਗੁਰ ਸਿੱਖ ਕੇ ਬੰਧਨ ਕਾਟੇ, ਸਿੱਖਣੀ ਦੇ ਕਿੱਥੇ ਗਿਆ ਬੰਧਨ ਕਾਟੇ? ਸਿੱਖਣੀ ਕਿੱਥੇ ਆਈ ਹੈ? ਸੰਤ ਹੈ, ਸੰਤਣੀ ਕਿੱਥੇ ਆਈ ਹੈ? ਸਾਧ ਹੈ, ਸਾਧਣੀ ਕਿੱਥੇ ਆਈ ਹੈ? ਜ਼ਿਕਰ ਨਹੀਂ ਹੈ ਸਾਧਣੀ ਦਾ। ਇਹ ਸਭ ਪਾਗਲ ਨੇ। ਅਸਲ 'ਚ ਹੈ ਕੌਣ ਇਹ? ਇਹ ਗੁਲਾਮ ਨੇ ਔਰਤਾਂ ਦੇ, ਸਾਰੇ ਗੁਲਾਮ ਨੇ, ਔਰਤਾਂ ਦੇ ਗੁਲਾਮ ਨੇ, ਬੁੱਧੀਹੀਨ ਨੇ ਸਭ ਜਿਹੜੇ ਗੱਲਾਂ ਕਰਦੇ ਨੇ। ਸਾਨੂੰ ਕੋਈ ਇਹਦੇ ਵਿੱਚ ਸ਼ੰਕਾ ਨਹੀਂ, ਨਾ ਸਾਨੂੰ ਕੋਈ ਡਰ ਹੈ ਕਿਸੇ ਦਾ ਗੱਲ ਕਰਨ ਤੇ। Gurbani ਕਹਿੰਦੀ ਹੈ, Gurbani ਜੋ ਸਾਬਤ ਕਰਕੇ ਦਿਖਾਉਣਾ, ਕੋਈ ਕਿਸੇ ਦਾ ਡਰ ਨਹੀਂ ਹੈ। ਜਿਹਨੇ ਨਹੀਂ ਮੰਨਣਾ Guru ਦੀ, ਇਹ ਕਿਹੜਾ ਮੰਨਦੇ ਨੇ? ਕਹਿੰਦੇ ਜੀ ਧਰਮ ਫੇਲ ਹੋ ਜੂਗਾ ਇਹ। ਉਹ ਫੇਲ ਤਾਂ ਹੁਣ ਹੈ। ਉਹ Sikhi ਦੀ ਗੱਲ ਤਾਂ ਇੱਕ ਤੁਸੀਂ ਵੀ ਨਹੀਂ ਮੰਨਦੇ। ਔਰਤਾਂ ਧਰਮ ਛੱਡ ਜਾਣਗੀਆਂ, ਤੁਹਾਡਾ ਆਪ ਛੱਡਿਆ ਹੋਇਆ। ਔਰਤਾਂ ਦੀ ਗੱਲ ਕਰਦੇ ਨੇ। ਜੇ ਤੁਸੀਂ ਕਹਿੰਦੇ ਹੋ ਬਰਾਬਰ ਨਹੀਂ, ਤਾਂ ਉਹ ਸਾਰੇ ਦੇ ਖਿਲਾਫ ਹੋਏ ਖੜੇ ਹੋ ਤੁਸੀਂ Sikhi ਦੇ। ਜਿਹੜੇ ਵਿਦਵਾਨ ਨੇ ਸਾਰੇ Sikhi ਤੋਂ ਖਿਲਾਫ ਨੇ ਇਸ ਵੇਲੇ। ਇਹ ਆਪਣੀ ਮੱਤ ਦਾ ਪ੍ਰਚਾਰ ਕਰਦੇ ਨੇ ਜੋ ਆਪ ਸਮਝ ਲਿਆ ਨਾ। ਆਦਾ ਪੰਜਾਹ ਸਾਲ ਤੇ ਜਵਾਹਰ ਲਾਲ ਨੇ ਕਹਿਤਾ ਸੀ ਇੱਥੇ ਔਰਤਾਂ ਬਰਾਬਰ, ਔਰ ਜਤੇ ਰੌਲਾ ਪਾਤਾ ਇਹਨਾਂ ਨੇ। ਕੌਣ ਸਮਝਦਾ ਸੀ ਔਰਤ ਨੂੰ ਬਰਾਬਰ? ਕਿੱਥੇ ਸਮਝਦਾ? ਈਸਾਈਆਂ 'ਚ ਕਿੱਥੇ ਹੈ ਅੱਜ ਤੱਕ ਕੋਈ ਜਿਹੜਾ ਉਹਨਾਂ ਦਾ ਪੋਪ ਬਣਦਾ? ਇੱਕ ਔਰਤ ਦਿਖਾਓ ਕਿੱਥੇ। ਨਾ ਈਸਾਈਆਂ ਦੇ ਹੈ, ਨਾ ਮੁਸਲਮਾਨਾਂ ਦੇ ਹੈ, ਕਿਤੇ ਵੀ ਨਹੀਂ ਹੈ। ਨਹੀਂ ਜੀ, ਸਾਡੇ ਸਿੱਖ ਧਰਮ 'ਚ ਹੈਗੀ। ਪਾਗਲ ਪਾਗਲ ਨੇ ਇਹ। ਇਹ ਜੀ ਇੱਕੀਵੀਂ ਸਦੀ ਦਾ ਧਰਮ, ਇਹਨੂੰ ਪੁੱਛੇ ਇੱਕੀਵੀਂ ਸਦੀ ਦਾ ਧਰਮ ਹੈ, ਤੇਰਾ ਪਿਓ ਆਦ ਧਰਮ ਹੈ ਇਹ, ਜਿਹੜਾ ਬਕਵਾਸ ਕਰਦਾ ਹੈ ਜੋਗਿੰਦਰ ਸਿੰਘ, ਬੱਕ ਮਾਰਦਾ। ਇਹ ਤਾਂ ਜਿੱਦਾਂ ਸੰਸਾਰ ਚੱਲਿਆ ਉਦੋਂ ਦਾ ਧਰਮ ਹੈ, ਇਹਨੂੰ ਇੱਕੀਵੀਂ ਸਦੀ ਦਾ ਕਹਿੰਦੇ, ਪਹਿਲਾਂ ਹੈ ਉਹ ਨਹੀਂ ਸੀ। ਉਹ Guru Nanak ਕਿਹੜੀ ਸਦੀ 'ਚ ਪੈਦਾ ਹੋਇਆ ਉਹਨੂੰ ਪੁੱਛੇ, Kabir ਕਿਹੜੀ ਸਦੀ 'ਚ ਪੈਦਾ ਹੋਇਆ, ਉਦੋਂ ਵੀ ਇਹੀ ਧਰਮ ਸੀ। ਧਰੂ ਪ੍ਰਹਲਾਦ ਕਿਹੜੇ ਕਦੋਂ ਸੀ, ਉਦੋਂ ਵੀ ਇਹੀ ਧਰਮ ਸੀ। ਵਿੱਚ Gurbani 'ਚ ਨੌ ਨੇ, ਇੱਕੀਵੀਂ ਸਦੀ ਦਾ ਧਰਮ, ਨਵੀਂ ਗੱਲ ਛੱਡਤੀ। ਇਹ ਛੇਤਰ ਨਾਲ ਲੋਟ ਆਉਣਗੇ, ਛਿਤਰਿਆਏ ਤੇ ਲੋਟ ਆ ਜਾਂਦੇ ਹੁੰਦੇ ਨੇ। ਬੜੇ ਧਰਮ ਨੂੰ ਤੁਸੀਂ ਦੱਸੋਗੇ ਧਰਮ ਕੀ ਹੁੰਦਾ? ਧੇਲੇ ਦੀ ਤੁਹਾਨੂੰ ਅਕਲ ਨਹੀਂ। ਅਖਬਾਰ ਚਲਾਉਣਾ ਸੀ ਤਾਂ ਚਾਰ ਸੌ ਵੀਹ ਨਾ, ਉਹ ਚੱਲਣਾ ਵੀ ਨਹੀਂ ਹੈਗਾ ਜੋ ਲਾਲ ਵੇ ਚਾਹੇ। ਦੱਸਣ ਲੱਗਿਆ ਸਾਨੂੰ, ਸਾਨੂੰ ਤੂੰ ਧਰਮ ਪੜ੍ਹਾਏਗਾ।
ਜੁੱਧ ਕਰੇ ਬਿਨ ਨਹਿ ਬਰੂ ਸੁਨੋ ਦੈਤ ਮਤਹੀਨ।
ਹਾਂ,
ਸੁਣ ਰਾਖਸ਼ ਕੀ ਬਾਤ ਕੋ ਦੇਵੀ ਉੱਤਰ ਦੀਨ।
ਰਾਗੇ ਦੀ ਗੱਲ ਸੁਣ ਕੇ ਦੇਵੀ ਕਹਿੰਦੀ ਬਈ ਮੇਰੇ ਨਾਲ ਗਿਆਨ ਚਰਚਾ ਕਰਕੇ ਮੈਨੂੰ ਹਰਾ ਲਵੇ, ਯੁੱਧ ਕਰੇ। ਹੁਣ ਯੁੱਧ, ਔਰਤ ਯੁੱਧ ਕਰਦੀ ਹੁੰਦੀ ਹੈ, ਉਹ ਵਿਦਿਓਤਮਾ ਨੇ ਵੀ ਇਹੀ ਗੱਲ ਕਹੀ ਸੀ ਵੀ ਜਿਹੜਾ ਮੈਨੂੰ ਗਿਆਨ ਚਰਚਾ 'ਚ ਹਰਾ ਲਵੇ ਮੈਂ ਉਹਨੂੰ ਵਰ ਲੂੰ, ਵੀ ਜੇ ਮੈਨੂੰ ਗਿਆਨ ਚਰਚਾ 'ਚ ਉਹਨੇ ਹਰਾ ਲਿਆ ਭਾਈ ਮੈਂ ਉਹਦੇ ਅਧੀਨ ਹੋ ਜੂ, ਮੈਂ ਉਹਦਾ ਸੇਵਕ ਬਣ ਜੂ। ਸੇਵਕ ਬਣਨਾ ਹੀ ਹੈ ਫਿਰ ਤਾਂ, ਬਣਨਾ ਹੀ ਹੈ ਫਿਰ ਤਾਂ ਸੇਵਕ। ਤੇਰੇ ਜਿਹੜੇ ਸੇਵਕ ਨੇ ਹੋਏ ਤੇਰੇ ਦਾਸ ਨਾ
ਦਸ।
ਦਸ।
ਦੱਸ, ਜੇ ਉਹ ਪਰਮੇਸ਼ਰ ਦਾ ਦਾਸ ਅਸੀਂ ਉਹਦੇ ਦਾਸ, ਫਿਰ ਉਹਦੇ ਅਸੀਂ ਦਾਸ ਬਣ ਜਾਂਗੇ, ਕੋਈ ਗੱਲ ਨਹੀਂ। ਦਾਸ ਬਣਨਾ ਹੀ ਬਣਨਾ ਹੈ, ਦਾਸੀ ਤਾਂ ਹੀ ਕਿਹਾ। ਹਾਂਜੀ,
ਜੁੱਧ ਕਰੇ ਬਿਨ ਨਹਿ ਬਰੂ, ਸੁਨੋ ਦੈਤ ਮਤਹੀਨ।
ਓਏ ਪਾਗਲਾ ਕਹਿੰਦੇ ਮੇਰੀ ਗੱਲ ਸੁਣ ਲੈ, ਮਤਹੀਨ, ਜਾਂ ਤੂੰ ਕਹਿ ਦੇ ਆਪਣੇ ਭਾਈ ਨੂੰ ਵੀ ਮੇਰੇ ਨਾਲ ਗਿਆਨ ਚਰਚਾ 'ਚ ਮੈਨੂੰ ਹਰਾ ਦੇਵੇ, ਮੈਂ ਉਹਨੂੰ ਮੰਨ ਲਊ, ਗੱਲ ਠੀਕ ਹੈ। ਜੇ ਮੇਰੇ ਨਾਲ ਅਗਿਆਨੀ ਹੋਇਆ ਮੈਂ ਉਹਦੀ ਹਕੂਮਤ ਕਿਵੇਂ ਕਬੂਲ ਕਰ ਲੂੰ? ਅਗਿਆਨੀ ਦੀ ਹਕੂਮਤ ਗਿਆਨਵਾਨ ਨਹੀਂ ਕਬੂਲ ਕਰਦੇ ਹੁੰਦੇ। ਜਿੱਥੇ ਅਗਿਆਨਤਾ ਉੱਪਰ ਆ ਜਾਏ, ਗਿਆਨ ਥੱਲੇ ਆ ਜਾਏ, ਇਹੀ ਹੋਇਆ ਹੋਇਆ ਹਿੰਦੁਸਤਾਨ 'ਚ ਇਹ ਸੱਠ ਸਾਲ 'ਚ। ਗਿਆਨਵਾਨ ਲੋਕ ਜਿਹੜੇ ਜਿਹਨਾਂ ਨੂੰ ਜਿਹੜੇ ਕਾਬਲ ਸੀ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਨਾ ਕਾਬਲਾਂ ਨੂੰ ਮਿਲ ਗਈਆਂ, ਚਾਹੇ ਸਿਫਾਰਿਸ਼ ਨਾਲ ਮਿਲ ਗਈਆਂ, ਚਾਹੇ ਪੈਸੇ ਨਾਲ ਮਿਲ ਗਈਆਂ, ਚਾਹੇ ਆ ਜਿਹੜਾ ਰਿਜ਼ਰਵੇਸ਼ਨ ਉਹਦੇ ਨਾਲ ਮਿਲ ਗਈਆਂ। ਤਿੰਨੇ ਹੀ ਗੱਲਾਂ ਨੇ ਇਹਦੇ ਵਿੱਚ। ਇਹਦੀ ਅਸ਼ਾਂਤੀ ਹੈ, ਉਹਦਾ ਰਿਐਕਸ਼ਨ ਹੈ ਅੱਤਵਾਦ, ਚਾਹੇ ਮੰਨਣ ਚਾਹੇ ਨਾ ਮੰਨਣ, ਇਹ ਜੜ ਹੈ, ਫਰੋਲ ਕੇ ਦੇਖ ਲੈਣ। ਉਹ ਜਾਂ ਮੁੰਡੇ ਮਰਦੇ ਸੀ ਜਿਹੜੇ ਕੁਆਲੀਫਾਈਡ ਸੀ, ਕਮੰਡਲ ਜਾਂ ਮੰਡਲ ਕਮਿਸ਼ਨ ਸੀ, ਕਿਉਂ ਮਰਦੇ ਸੀ? ਕਾਬਲ ਸੀ, ਉਹਨਾਂ ਨੂੰ ਮਿਲਦਾ ਨਹੀਂ ਹੱਕ ਉਹਨਾਂ ਦਾ, ਉਹਨਾਂ ਦੀ ਕਾਬਲੀਅਤ ਦਾ ਮੁੱਲ ਨਹੀਂ ਪੈਂਦਾ। ਜਦੋਂ ਕਾਬਲੀਅਤ ਦਾ ਮੁੱਲ ਨਾ ਪਵੇ, ਕਾਬਲ ਆਦਮੀ ਸਰਕਾਰਾਂ ਨੂੰ ਪਲਟ ਦਿੰਦੇ ਨੇ, ਖਿਲਾਫ ਹੋ ਜਾਂਦੇ ਨੇ। ਬਹੁਤ ਕਾਬਲ ਨੇ ਜਿਹੜੇ ਅੱਤਵਾਦ ਬੰਦੇ ਲੱਗੇ ਹੋਏ ਨੇ, ਉਹ ਵੀ ਕਾਬਲ ਨੇ ਬੰਦੇ ਬਹੁਤ। ਉਹ ਠੀਕ ਹੈ, ਉਹਨਾਂ ਕੋਲ ਤਾਕਤ ਥੋੜੀ ਹੁੰਦੀ ਹੈ, ਉਹਨਾਂ 'ਚ ਬੰਦੇ ਫੁੱਟ ਜਾਂਦੇ, ਉਹ ਅਲੱਗ ਗੱਲ ਜਾਂ ਵਿਕ ਜਾਂਦੇ ਨੇ। ਕਾਬਲੇ ਬੰਦੇ ਨੇ ਜਿਹੜੇ ਇੰਨੀ ਲੜਾਈ ਇਹੋ ਜਿਹੀ ਲੜ ਸਕਦੇ ਨੇ, ਨਾ ਕਾਬਲ ਨਹੀਂ ਲੜ ਸਕਦੇ। ਨਾ ਕਾਬਲ ਤਾਂ ਡਰਦੇ ਹੁੰਦੇ ਨੇ, ਡਰਪੋਕ ਹੁੰਦੇ ਨੇ। ਉਹ ਤਾਂ ਸਿੱਖਾਂ ਵਿੱਚ ਕਾਬਲ ਸੀ ਜਿਨ੍ਹਾਂ ਨੇ ਰਾਜ ਪਲਟਤਾ। ਕੋਈ ਅਮਨੀਸ਼ਨ ਡਿਪੂ ਨਹੀਂ ਸੀ ਖਾਲਸੇ ਦਾ, ਕੋਈ ਸਪਲਾਈ ਲਾਈਨ ਨਹੀਂ ਸੀ, ਕੋਈ ਟ੍ਰੇਨਿੰਗ ਸੈਂਟਰ ਨਹੀਂ ਸੀ। ਰਾਜ ਕਰ ਲਿਆ ਪੰਜਾਬ ਦੇ ਵਿੱਚ, ਰਾਜ ਪਲਟਾ ਕਰਕੇ ਦਿਖਾਤਾ। ਕਾਬਲ ਸੀ ਬੰਦੇ ਤਾਂ ਕਰਕੇ ਦਿਖਾਤਾ। ਇਹ ਕਰ ਲੈਣਗੇ ਅਕਾਲੀ, ਇਹ ਦਸ ਜਨਮ ਵਿੱਚ ਵੀ ਨਹੀਂ ਕਰ ਸਕਦੇ। ਇਹਨਾਂ ਨੂੰ ਕੀ ਪਤਾ, ਇਦਾਂ ਨਹੀਂ ਹੁੰਦਾ ਜਿਵੇਂ ਇਹ ਕਰਦੇ ਨੇ। ਉਹਨਾਂ ਦਾ ਪੈਰ ਵਰਗਾ ਵੀ ਨਹੀਂ ਕੋਈ ਇੱਥੇ ਹੈਗਾ। ਉਹ Guru ਵਾਲੇ ਸੀ, ਉਹ ਕਾਬਲ ਸੀ ਬੰਦੇ, ਉਹਨਾਂ ਦੀ ਏਕਤਾ ਸੀ, ਇਹਨਾਂ ਦੀ ਏਕਤਾ ਹੈ ਹੀ ਨਹੀਂ। ਇਹਨਾਂ ਦਾ ਦੁਸ਼ਮਣ ਦੀ ਲੋੜ ਹੀ ਨਹੀਂ, ਤਾਂ ਆਪ ਇੱਕ ਦੂਏ ਦੇ ਦੁਸ਼ਮਣ ਨੇ।
ਇਹਨਾਂ ਨੂੰ ਦੁਸ਼ਮਣ ਦੀ ਕੀ ਲੋੜ? ਜਿਹੜੇ ਮਾਇਆਧਾਰੀ ਹੋ ਗਏ ਉਹ ਰਾਜ ਗਵਾ ਭਾਵੇਂ ਲੈਣ ਕਰ ਨਹੀਂ ਸਕਦੇ, ਉਹ ਤੇ ਫੁੱਟ ਪੈ ਜਾਂਦੀ ਹੈ। ਹਾਂਜੀ।
ਦੋਹਰਾ। ਇਹ ਸੁਣ ਦਾਨਵ ਚਪਲ ਗਤ ਗਇਓ ਸੁੰਭ ਕੇ ਪਾਸ।
ਔਰ ਰਾਜ ਲੈਣਾ ਕਰਨਾ ਹੀ ਉਹਨਾਂ ਦੀ ਗਲਤੀ ਸੀ। ਜੇ ਰਾਜ ਨਾ ਕਰਦੇ Sikhi ਬਹੁਤ ਫੈਲ ਜਾਂਦੀ। ਇਹਨਾਂ ਨੇ ਗਲਤੀ ਕੀਤੀ ਰਾਜ ਕਰਕੇ। ਪ੍ਰੈਸ਼ਰ ਆਪਣਾ ਰੱਖਦੇ, ਰਾਜ ਮੁਸਲਮਾਨ ਹੀ ਕਰਦੇ, ਰਾਜ ਮੁਸਲਮਾਨ ਹੀ ਕਰਦੇ, ਪ੍ਰੈਸ਼ਰ ਆਪਣਾ ਰੱਖਦੇ। ਖਾਲਸੇ ਨੂੰ ਇਹ ਚਾਹੀਦਾ ਸੀ। ਗਲਤੀ ਕੀਤੀ ਇਹਨਾਂ ਨੇ, ਬਹੁਤ ਗਲਤੀਆਂ ਕੀਤੀਆਂ।
ਦੋਹਰਾ। ਇਹ ਸੁਣ ਦਾਨਵ ਚਪਲ ਗਤੀ ਗਇਓ ਸੁੰਭ ਕੇ ਪਾਸ।
ਚੱਪਲ ਗਤੀ ਸੀ, ਚੰਚਲ ਸੀ ਸੁਭਾਅ ਦਾ ਦਾਨਵ। ਚਲਿਆ ਗਿਆ ਸੁੰਭ ਕੋਲ। ਉਹਨੇ ਕਿਹਾ ਵੀ ਮੈਨੂੰ ਤਾਂ ਜਿਹੜੀ ਚੀਜ਼ ਮਿਲੀ ਹੈ, ਐਡਾ ਗਿਆਨਵਾਨ ਬੰਦਾ, ਜੇ ਇਹ ਸਾਡੇ ਕੋਲ ਆ ਜਾਏ ਪਰ ਦੇਵਤੇ ਫਿਰ ਨਹੀਂ ਕਾਮਯਾਬ ਹੋ ਸਕਦੇ। ਇਹ ਬੰਦੇ ਨੂੰ ਖਰੀਦ ਲਈਏ, ਫਿਰ ਜਿਹੜੇ ਗੁਰਮੁਖ ਨੇ ਜਿਨ੍ਹਾਂ ਤੋਂ ਸਾਨੂੰ ਖਤਰਾ ਹੈ ਉਹ ਵੀ ਨਹੀਂ ਇਹਦਾ ਮੁਕਾਬਲਾ ਕਰ ਸਕਦੇ। ਇਹਦੇ ਕੋਲ ਇੰਨਾ ਗਿਆਨ ਹੈ, ਅਸੀਂ ਵੀ ਲੈ ਲਾਂਗੇ ਇਹ ਗਿਆਨ, ਸਾਰੇ ਲੋਕ ਗਿਆਨਵਾਨ ਹੋ ਜਾਣਗੇ, ਸਾਰੇ ਤਰਕਾਂ ਦੇ ਜਵਾਬ ਨੇ ਇਹਦੇ ਕੋਲ। ਹਾਂਜੀ।
ਪਰ ਪਾਇਨ ਕਰ ਜੋਰ ਕੈ ਕਰੀ ਏਕ ਅਰਦਾਸ।
ਪਰ ਪਾਇਨ ਪੈਰੀਂ ਹੱਥ ਲਾਇਆ, ਹੱਥ ਜੋੜੇ ਸੁੰਭ ਦੇ, ਇਹਨੇ ਜਾ ਕੇ ਜੋੜਨੇ ਸੀ, ਰਾਜਾ ਸੀ ਨਾ ਉਹ। ਪਰ ਪਾਇਨ ਕਰ ਜੋੜ ਕੇ ਕਰੀਏ ਇੱਕ ਅਰਦਾਸ, ਇਹ ਬੇਨਤੀ ਕੀਤੀ। ਹਾਂ,
ਔਰ ਰਤਨ ਨਿਰਪ ਧਾਮ ਤੋਏ ਤ੍ਰਿਆ ਰਤਨ ਤੇ ਹੀਨ।
ਕਹਿੰਦੇ ਹੇ ਰਾਜਨ, ਤੇਰੇ ਕੋਲ ਸਾਰੇ ਰਤਨ ਨੇ, ਪਰ ਉਹ ਬੁੱਧੀ ਵਿਵੇਕ ਬੁੱਧੀ ਨਹੀਂ ਹੈ ਤੇਰੇ ਕੋਲ ਤ੍ਰਿਆ ਜਿਹੜੀ ਚਾਹੀਦੀ ਹੈ।
ਤੂੰ ਤ੍ਰਿਆ ਰਤਨ ਤੇ ਹੀਨ।
ਉਹ ਤ੍ਰਿਆ ਰਤਨ ਤੇ ਹੀਨ ਹੈ, ਉਹ ਬੁੱਧੀ ਵਿਵੇਕ ਬੁੱਧੀ ਮੈਂ ਦੇਖ ਕੇ ਆਇਆ, ਉਹ ਤੇਰੇ ਕੋਲ ਨਹੀਂ ਹੈ। ਠੀਕ ਹੈ, ਤਾਂ ਉਹ ਤਾਂ ਝੂਠੇ ਤੇ ਜਿਹੜੇ ਤੈ ਹਰਾਤ ਤੇ
ਦੇਵਤੇ।
ਦੇਵਤੇ, ਉਹਨਾਂ ਦਾ ਪੱਲੇ ਹੀ ਕੁਝ ਨਹੀਂ ਸੀ। ਅਸਲ 'ਚ ਜਿਹੜੀ ਅਸਲੀਅਤ ਹੈ ਉਹ ਤੇਰੇ ਕੋਲ ਹੈ ਨਹੀਂ। ਆਪਾਂ ਨੂੰ ਵੀ ਪਤਾ, ਜਿਹੜੀ ਚੀਜ਼ ਤੋਂ ਆਪਾਂ ਇਨਕਾਰੀ ਹਾਂ ਉਹ ਚੀਜ਼ ਹੈਗੀ ਹੈ। ਮੈਨੂੰ ਪਤਾ ਲੱਗ ਗਿਆ, ਮੈਨੂੰ ਭੇਦ ਲੱਗ ਗਿਆ, ਮੈਨੂੰ ਬੰਦਾ ਮਿਲਿਆ, ਮੈਨੂੰ ਦਿਖਾਤਾ, ਦਰਸ਼ਨ ਕਰਾਤਾ, ਸਭ ਕਾਹਦਾ ਉਹਨੇ। ਉਹਦੇ ਨਾਲ ਸਹਿਮਤੀ ਬਣਾ ਲੈ, ਕਿਸੇ ਕੀਮਤ ਤੇ ਵੀ ਲੈ, ਉਹਨੂੰ ਆਪਣੇ ਨਾਲ ਰਲਾ ਲੈ।
ਬਧੂ ਏਕ ਬਨ ਮੈਂ ਬਸੈ ਤੇ ਤੁਮ ਬਰੋ ਪ੍ਰਵੀਨ।
ਬਧੂ ਬਧੂ ਕਹਿੰਦੇ ਨੇ ਜਿਹੜਾ ਕਿਤੇ ਬੰਨਿਆ ਹੋਇਆ ਹੋਵੇ, ਜੁੜਿਆ ਹੋਇਆ ਹੋਵੇ। ਵਧੂ ਔਰਤ ਨੂੰ ਤਾਂ ਹੀ ਕਹਿੰਦੇ ਨੇ ਜਿਹੜੇ ਜਦ ਜੁੜ ਜਾਂਦੀ ਹੈ ਨਾ ਕਿਸੇ ਨਾਲ, ਫਿਰ ਵਧੂ ਬਣ ਜਾਂਦੀ ਹੈ। ਬੰਦਾ ਸੋਝੋ ਰਹੇ ਵਿੱਚ ਬੰਦੀ, ਵੇਖਣ ਕੋ ਦੀਦਾਰ, ਉਹ ਵਧੂ ਹੈ, ਬੰਨਣ ਵਿੱਚ ਹੈ, ਉਹ ਨਿਯੰਤਰਣ ਦੇ ਵਿੱਚ ਹੈ, ਆਜ਼ਾਦ ਨਹੀਂ ਹੈ। ਵਧੂ ਇੱਕ ਬਨਵੇਂ ਬਸੈ, ਸਬਰ ਸੰਤੋਖ ਦੇ ਵਿੱਚ ਹੈ, ਤੇ ਤੁਮ ਬਰੋ ਪ੍ਰਵੀਨ, ਉਹਦੇ ਉਹਨੂੰ ਆਪਣੇ ਨਾਲ ਸਹਿਮਤ ਕਰ ਲਓ।